ਵਾਹਿਗੁਰੂ ਜੀ ਕਹਿੰਦੇ ਆ, ਜਿਸ ਤਰ੍ਹਾਂ ਵਾਹਿਗੁਰੂ ਜੀ ਦੀ ਜੋਤ ਬੂਟਿਆਂ ਵਿੱਚ, ਦਰਖਤਾਂ ਵਿੱਚ, ਹਰ ਚੀਜ਼ ਵਿੱਚ ਗੁਪਤ ਮੌਜੂਦ ਆ, ਦੁੱਧ ਵਿੱਚ ਘਿਓ ਮੱਖਣ ਮੌਜੂਦ ਆ ਗੁਪਤ, ਇਸੇ ਤਰ੍ਹਾਂ ਚੰਗੇ ਮਾੜੇ ਸਰੀਰ ਵਿੱਚ ਵੀ ਵਾਹਿਗੁਰੂ ਜੀ ਦੀ ਜੋਤ ਏ। ਹਰ ਜੀਵ ਵਿੱਚ ਵਾਹਿਗੁਰੂ ਜੀ ਵਸਦਾ ਹੈ। ਜੇ ਅਸੀਂ ਹਰ ਇਨਸਾਨ ਵਿੱਚ ਵਾਹਿਗੁਰੂ ਜੀ ਨੂੰ ਵੇਖਾਂਗੇ ਨਾ ਕਿ ਇਸ ਵਿੱਚ ਵੀ ਵਾਹਿਗੁਰੂ ਜੀ ਹੀ ਵਸਦਾ ਵੇ, ਕਿਉਂਕਿ ਇਹਨੂੰ ਵੀ ਵਾਹਿਗੁਰੂ ਜੀ ਨੇ ਹੀ ਬਣਾਇਆ ਵੇ, ਤੇ ਸਾਨੂੰ ਕੋਈ ਵੀ ਬੰਦਾ ਮਾੜਾ ਨਹੀਂ ਲੱਗੇਗਾ, ਕੋਈ ਵੀ ਬੰਦਾ ਮਾੜਾ ਨਹੀਂ ਹੋਏਗਾ, ਕਿਉਂਕਿ ਉਹਦੇ ਵਿੱਚ ਵਾਹਿਗੁਰੂ ਹੀ ਵਸਦਾ ਏ। ਚੰਗੇ ਬੰਦੇ ਨੂੰ ਹਮੇਸ਼ਾ ਚੰਗੇ ਹੀ ਦਿਸਦੇ ਆ। ਜਿਹੜਾ ਬੰਦਾ ਖੁਦ ਮਾੜਾ ਹੁੰਦਾ ਹੈ, ਉਹਨੂੰ ਖੁਦ ਮਾੜੇ ਹੀ ਸਾਰੇ ਦਿਸਦੇ ਆ। ਇਸੇ ਕਰਕੇ ਸਾਰਿਆਂ ਨੂੰ ਹੀ ਚੰਗੀ ਨਿਗਾਹ ਨਾਲ ਦੇਖੋ ਤੇ ਸਾਰਿਆਂ ਨੂੰ ਹੀ ਦੇਖੋ ਕਿ ਸਾਰਿਆਂ ਦੇ ਵਿੱਚ ਹੀ ਉਹ ਵਾਹਿਗੁਰੂ ਹੀ ਵਸਦਾ ਏ, ਵਾਹਿਗੁਰੂ ਜੀ ਦੀ ਜੋਤ ਹੀ ਵਸਦੀ ਏ। ਜਦੋਂ ਸਰੀਰ ਵਿੱਚੋਂ ਵਾਹਿਗੁਰੂ ਜੀ ਦੀ ਜੋਤ ਨਿਕਲ ਜਾਏਗੀ, ਫਿਰ ਇਹ ਸਰੀਰ ਇੱਕ ਮਿੱਟੀ ਰਹਿ ਜਾਂਦਾ ਏ। ਜਿੰਨਾ ਚਿਰ ਵਾਹਿਗੁਰੂ ਜੀ ਦੀ ਜੋਤ ਸਾਡੇ ਸਰੀਰ ਵਿੱਚ, ਅਸੀਂ ਤੁਰਦੇ ਫਿਰਦੇ ਹਾਂ, ਖਾਂਦੇ ਪੀਂਦੇ ਹਾਂ। ਜਦੋਂ ਵਾਹਿਗੁਰੂ ਜੀ ਦੀ ਜੋਤ ਸਾਡੇ ਸਰੀਰ ਵਿੱਚੋਂ ਨਿਕਲ ਜਾਏਗੀ ਤੇ ਸਾਡਾ ਸਰੀਰ ਇੱਕ ਥਾਂ ਮਿੱਟੀ ਬਣ ਜਾਏਗਾ। ਇਸੇ ਕਰਕੇ ਹਰ ਇੱਕ ਦੇ ਵਿੱਚ ਵਾਹਿਗੁਰੂ ਜੀ ਹੀ ਵਸਦਾ ਹੈ ਤੇ ਕਿਸੇ ਚੀਜ਼ ਦਾ ਹੰਕਾਰ ਮਾਨ ਨਹੀਂ ਕਰੀਦਾ, ਕਿਉਂਕਿ ਕੁਛ ਨਹੀਂ ਪਿਆ ਹੋਇਆ ਇਹਨਾਂ ਗੱਲਾਂ ਵਿੱਚ। ਵਾਹਿਗੁਰੂ ਜੀ ਦਾ ਨਾਮ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ।